ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪਈਆਂ ਭਾਜੜਾਂ, ਕਿਉਂਕਿ ਸ਼੍ਰੋਮਣੀ Akali Dal ਦੇ ਨਵੇਂ ਬਣੇ ਪ੍ਰਧਾਨ Harpreet Singh ਜੀ ਇੱਕ ਵਾਰੀ ਫਿਰ ਜਿਹੜੇ ਨੇ ਆਪਣੇ ਕੰਮਾਂ ਦੇ ਵਿੱਚ ਜਿਹੜੇ ਨੇ ਸਰਗਰਮ ਹੁੰਦੇ ਦਿਖਾਈ ਦੇ ਰਹੇ ਨੇ। ਜੇਕਰ ਗੱਲ ਕਰੀਏ ਤਾਂ gianiharpreetsingh ਜੀ, ਜਿਨ੍ਹਾਂ ਨੇ ਪਿਛਲੇ ਦਿਨੀ ਵੱਡੇ ਰਾਜ ਖੋਲ ਕੇ ਰੱਖ ਦਿੱਤੇ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ। ਉਹਨਾਂ ਨੇ ਕਿਹਾ ਕਿ ਜਿਹੜੇ ਇਹਨਾਂ ਵੱਲੋਂ ਲੱਖਾਂ ਰੁਪਈਏ ਦੇ ਐਲਾਨ ਕੀਤੇ ਜਾ ਰਹੇ ਨੇ, ਜਿਹੜੇ ਇਹਨਾਂ ਵੱਲੋਂ ਡੀਜ਼ਲ ਤੱਕ ਦਿੱਤੇ ਜਾ ਰਹੇ ਨੇ, ਉਹਨਾਂ ਪਿੱਛੇ ਜਿਹੜਾ ਹੈ ਸ਼੍ਰੋਮਣੀ Akali Dal ਦੇ ਪ੍ਰਬੰਧਕ ਗੁਰਦੁਆਰਾ ਕਮੇਟੀ ਦਾ ਪੈਸਾ ਹੈ। ਹਾਲਾਂਕਿ ਕਈ ਜਗ੍ਹਾ ਤੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਡੇ ਰਾਜ ਖੋਲ੍ਹਦੇ ਨਜ਼ਰ ਆਏ। ਦੂਸਰੇ ਪਾਸੇ ਜੇਕਰ ਗੱਲ ਕਰੀਏ, ਦੋ ਧੜੇਬੰਦੀਆਂ ਬਣੀਆਂ ਹੋਈਆਂ ਨੇ। ਜਿਹੜੇ gianiharpreetsingh ਜੀ ਦਾ ਧੜਾ ਹੈ, ਉਹਦੇ ਵਿੱਚ ਵਾਰ-ਵਾਰ ਜਿਹੜਾ ਹੈ ਹਰ ਇੱਕ ਪੰਥ ਵੱਲੋਂ ਜਿਹੜਾ ਇਹਨੂੰ ਸਵੀਕਾਰਿਆ ਜਾ ਰਿਹਾ ਹੈ, ਕਿਹਾ ਜਾ ਰਿਹਾ ਹੈ ਕਿ ਪੰਥ ਦੇ ਨਾਲ ਜੁੜੇ ਹਾਂ, ਪੰਥ ਦੇ ਹੁਕਮਨਾਮਿਆਂ ਨੂੰ ਲੈ ਕੇ ਤੁਰੇ ਹਾਂ ਤੇ ਹੁਕਮਨਾਮਿਆਂ ਦੇ ਅਨੁਸਾਰ ਹੀ ਕੰਮ ਕਰਾਂਗੇ। ਹਾਲਾਂਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਦੋ ਧੜੇ ਬਣ ਕੇ ਬਣੇ ਹੋਏ ਨੇ, ਜਿੱਥੇ ਇੱਕ ਪਾਸੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਤੇ ਦੂਜੇ ਪਾਸੇ gianiharpreetsingh ਜੀ। ਹਾਲਾਂਕਿ ਸੁਖਬੀਰ ਸਿੰਘ ਬਾਦਲ ਨੂੰ ਕਾਫੀ ਪਿਛਲੇ ਦਿਨਾਂ ਤੇ ਜਿੱਥੇ ਉਹਨਾਂ ਨੇ ਵੱਡੇ ਵੱਡੇ ਐਲਾਨ ਕੀਤੇ, ਉਹਦੇ ਚੱਲਦੇ ਹੀ ਕਾਫੀ ਕੁਛ ਨਿਕਲ ਕੇ ਸਾਹਮਣੇ ਆਇਆ। ਵੱਡੀ ਕਾਰਵਾਈ ਕਰਨ ਦੀ ਗੱਲ ਕੀਤੀ ਗਈ, ਇੱਥੋਂ ਤੱਕ ਕਿ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਨੇ ਕਿਹਾ ਕਿ ਗ੍ਰਿਫਤਾਰੀ ਵੀ ਹੋਵੇਗੀ, ਵੱਡੀ ਕਾਰਵਾਈ ਹੋਵੇਗੀ, ਜਿਹੜੇ ਬੀਜਾਂ ਦੇ ਵੱਡੇ ਐਲਾਨ ਕੀਤੇ ਗਏ ਸੀ। ਦੂਸਰੇ ਪਾਸੇ gianiharpreetsingh ਜੀ ਦਾ ਧੜਾ ਜਿਹੜਾ ਹੈ ਕਿ ਹੁਣ ਉਹ ਆਪਣੇ ਕੰਮਾਂ ਵਿੱਚ ਸਰਗਰਮ ਦਿਖਾਈ ਦੇ ਰਿਹਾ ਹੈ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ। ਪੰਥ ਦੇ ਲੋਕਾਂ ਲਈ ਤੁਰੇ ਨੇ, ਪੰਥ ਦੇ ਲੋਕਾਂ ਲਈ ਕੰਮ ਕਰਨਗੇ, ਕਿਉਂਕਿ ਹਾਲਾਂਕਿ ਪੰਥ ਨੇ ਕਾਫੀ ਹੱਦ ਤੱਕ ਜਿਹੜਾ ਹੈ ਸ਼੍ਰੋਮਣੀ Akali Dal ਦੇ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਨਕਾਰਿਆ, ਕਿਉਂਕਿ ਉਹਨਾਂ ਦੇ ਜਿਹੜੀ ਪੰਥ ਦੀ ਪਾਰਟੀ ਸੀ ਉਹਨਾਂ ਨੇ ਘਰ ਦੀ ਪਾਰਟੀ ਬਣਾ ਕੇ ਰੱਖ ਦਿੱਤੀ। ਲੇਕਿਨ gianiharpreetsingh ਜੀ ਜਦੋਂ ਗਿਆਰਾਂ ਅਗਸਤ ਨੂੰ ਇਜਲਾਸ ਹੋਇਆ, ਉਹਦੇ ਵਿੱਚ ਚੁਣੇ ਗਏ, ਉਸ ਤੋਂ ਬਾਅਦ ਕਿਹਾ ਗਿਆ ਕਿ ਅਸੀਂ ਪੰਥ ਦੇ ਲੋਕਾਂ ਲਈ ਕੰਮ ਕਰਾਂਗੇ, ਪੰਥ ਦੇ ਲੋਕਾਂ ਲਈ ਹੀ ਬਣੇ ਹਾਂ ਤੇ ਪੰਥ ਦੇ ਨਾਲ ਹੀ ਜਿਹੜਾ ਜੁੜ ਕੇ ਹੈ ਕੰਮ ਕਰਾਂਗੇ। ਹੁਣ ਇੱਕ ਵੱਡੀ ਅਹਿਮ ਖਬਰ ਨਿਕਲ ਕੇ ਆ ਰਹੀ ਹੈ। gianiharpreetsingh ਜੀ ਦੀ ਪਾਰਟੀ ਦਫ਼ਤਰ ਤੋਂ ਜਾਰੀ ਬਿਆਨ ਜਾਣਕਾਰੀ ਦਿੱਤੀ ਹੈ ਕਿ ਸ਼੍ਰੋਮਣੀ Akali Dal ਦਾ ਪ੍ਰਧਾਨ ਜਥੇਦਾਰ gianiharpreetsingh ਵੱਲੋਂ ਪੱਚੀ ਸਤੰਬਰ ਨੂੰ ਪਾਰਟੀ ਦੇ ਸਟੇਟ ਡੈਲੀਗੇਟਾਂ ਦਾ ਜਨਰਲ ਇਜਲਾਸ ਬੁਲਾਇਆ ਗਿਆ ਹੈ। ਇਹ ਸਟੇਟ ਜਨਰਲ ਇਜਲਾਸ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸੱਦਿਆ ਗਿਆ ਹੈ। ਇਜਲਾਸ ਸਵੇਰੇ ਸਾਢੇ ਦਸ ਵਜੇ ਤੋਂ ਅਰਦਾਸ ਕਰਨ ਉਪਰੰਤ ਸ਼ੁਰੂ ਹੋਵੇਗਾ। ਤੁਹਾਨੂੰ ਦੱਸ ਦਈਏ, ਦਫ਼ਤਰ ਤੋਂ ਜਾਰੀ ਬਿਆਨ ਇਹ ਜਾਣਕਾਰੀ ਦਿੱਤੀ ਗਈ ਕਿ ਸਟੇਟ ਡੈਲੀਗੇਟ ਇਜਲਾਸ ਵਿੱਚ ਪਾਰਟੀ ਦੇ ਅਗਲੇ ਪ੍ਰੋਗਰਾਮਾਂ ਨੂੰ ਲੈ ਕੇ ਜਿੱਥੇ ਇਸ ਵਿਸਤਾਰ ਸਹਿਤ ਚਰਚਾ ਹੋਵੇਗੀ ਤੇ ਪਾਰਟੀ ਦੇ ਸੰਗਠਨ ਨੂੰ ਮਜ਼ਬੂਤ ਕਰਨ ਲਈ ਰਾਏ ਜਿਹੜੀ ਸ਼ੁਮਾਰੀ ਕੀਤੀ ਜਾਵੇਗੀ। ਯਾਨੀ ਕਿ ਹੁਣ ਪਾਰਟੀ ਦੇ ਵਿੱਚ ਸਰਗਰਮ ਦਿਖਾਈ ਦੇ ਰਹੇ ਨੇ ਗਿਆਨੀ Harpreet Singh ਜੀ, ਜਿਨ੍ਹਾਂ ਵੱਲੋਂ ਵੱਡਾ ਇਜਲਾਸ ਡੈਲੀਗੇਟ ਕਰਨ ਜਾ ਰਹੇ ਨੇ ਅਠਾਈ ਤਰੀਕ ਨੂੰ। ਵੱਡੇ ਜਿਹੜੇ ਨੇ ਪਾਰਟੀ ਦੇ ਸਬੰਧ ਤੇ ਗੱਲਾਂ ਬਾਤਾਂ ਹੋਣਗੀਆਂ ਤੇ ਵੱਡੇ ਜਿਹੜੇ ਨੇ ਉਹਨਾਂ ਵੱਲੋਂ ਡਿਸੀਜਨ ਲਏ ਜਾਣਗੇ। ਜਾਰੀ ਬਿਆਨ ਵਿੱਚ ਕਿਹਾ ਗਿਆ ਕਿ ਪਾਰਟੀ ਪ੍ਰਧਾਨ ਜਥੇਦਾਰ gianiharpreetsingh party ਵਿੱਚ ਲੋਕਤੰਤਰ ਪ੍ਰਕਿਰਿਆ ਅਤੇ ਸਿਧਾਂਤਾਂ ਨੂੰ ਮਜ਼ਬੂਤ ਕਰਨ ਲਈ ਸਾਰੇ ਹੀ ਸਟੇਟ ਡੈਲੀਗੇਟ ਦੀ ਰਾਏ ਨਾਲ ਜਿਹੜੇ ਨੇ ਵਰਕਿੰਗ ਕਮੇਟੀ ਸਮੇਤ ਬਾਕੀ ਅਹੁਦਿਆਂ ਦੀ ਨਿਯੁਕਤੀ ਤੋਂ ਕਰਨ ਲਈ ਸਟੇਟ ਡੈਲੀਗੇਟਸ ਨੂੰ ਬੁਲਾਇਆ ਗਿਆ ਹੈ। ਜਾਰੀ ਬਿਆਨ ਵਿੱਚ gianiharpreetsingh ਨੇ ਕਿਹਾ, ਆਉਣ ਵਾਲੇ ਕੁਝ ਦਿਨ ਅੰਦਰ ਪਾਰਟੀ ਦੇ ਪਲੇਟਫਾਰਮਾਂ ਨੂੰ ਮਜ਼ਬੂਤ ਕੀਤਾ ਜਾਵੇਗਾ। ਜਿਹੜੀ ਡੈਲੀਗੇਟਸ ਦੀ ਕਮੇਟੀ ਸਮੇਤ ਸਰਕਲ ਦੇ ਜਿਨ੍ਹਾਂ ਜਥੇਦਾਰੀਆਂ ਦੀ ਚੋਣ ਨੂੰ ਪੂਰਬ ਲੋਕਤੰਤਰ ਨਤੀਜੇ ਜਰੀਏ ਪੂਰੀ ਕੀਤੀ ਜਾਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਟਾਈਮ gianiharpreetsingh ਜੀ ਆਪਣੇ ਜਿਹੜਾ ਹੈ ਇੱਕ ਵੱਡਾ ਡੈਲੀਗੇਟ ਕਰਨ ਜਾ ਰਹੇ ਨੇ ਅਠਾਈ ਤਰੀਕ ਨੂੰ, ਜਿੱਥੇ ਉਹਨਾਂ ਨੇ ਕਿਹਾ ਹੈ ਕਿ ਉਹਦੇ ਵਿੱਚ ਵੱਡੇ ਪਾਰਟੀ ਲਈ ਡਿਸੀਜਨ ਲਏ ਜਾਣਗੇ, ਪਾਰਟੀ ਲਈ ਜਿਹੜੇ ਨੇ ਜਿਹੜੇ ਅਹੁਦਿਆਂ ਤੇ ਉਹ ਕੰਮ ਕਰ ਰਹੇ ਨੇ ਉਹਨਾਂ ਦੇ ਸਾਥੀ, ਉਹਨਾਂ ਨੂੰ ਹੋਰ ਜ਼ਿੰਮੇਵਾਰੀਆਂ ਸੌਂਪੀਆਂ ਜਾਣਗੀਆਂ। ਤਾਂ ਉਸ ਤਰੀਕੇ ਦੇ ਨਾਲ ਚੱਲਦਿਆਂ ਵੱਡਾ ਡੈਲੀਗੇਟ ਹੋ ਰਿਹਾ ਹੈ ਨਵੀਂ ਬਣੀ ਜਿਹੜੀ ਹੈ ਸ਼੍ਰੋਮਣੀ Akali Dal ਦੇ ਪ੍ਰਧਾਨ gianiharpreetsingh ਜੀ ਦੀ ਅਗਵਾਈ ਹੇਠ। ਧੰਨਵਾਦ।